ਹਾਂਜੀ, ਤੇ ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਇੱਕ ਕੱਲ ਵੀਡੀਓ ਅਪਲੋਡ ਕਰਤੀ ਤੇ ਇੱਕ ਅੱਜ ਕਰ ਦਿਆਂਗੇ। ਤੇ ਅੱਜ ਵੀ ਕਬੂਤਰ ਕਬਾਤਰ ਕੱਢਦੇ ਆਂ ਤੇ ਬਾਕੀ ਦੇਖਦੇ ਆਂ। ਕੱਲ ਸਾਰੇ 12 ਕੁ ਵਜੇ ਨੂੰ ਬਹਿ ਗਏ ਸੀ, ਪੌਣੇ ਕੁ 12, 12 ਕੁ ਵਜੇ ਨੂੰ। ਤੇ ਅੱਜ ਤੁਹਾਨੂੰ ਬਸ ਸਾਰੇ ਹੀ ਦਿਖਾਵਾਂਗੇ ਵੀ ਕਿੰਨੇ ਵਜੇ ਬਹਿੰਦੇ ਆ, ਕਿਹੜਾ ਕਿੰਨੇ ਵਜੇ ਬਹਿੰਦਾ, ਕਿਹੜਾ ਕਿੰਨੇ ਵਜੇ ਬਹਿੰਦਾ। ਤੇ ਬਾਕੀ ਉਮੀਦ ਕਰਦਾ ਸਾਰਿਆਂ ਦੇ ਜਾਨਵਰ ਸੈੱਟ ਹੋਣਗੇ ਤੇ ਘਰ ਪਰਿਵਾਰ ਸੈੱਟ ਹੋਣਗੇ। ਤੇ ਕਬੂਤਰ ਕਬਾਤਰ ਜਿੰਦੇ ਜੁੰਦੇ ਖੋਲਦੇ ਆ, ਖੋਲ ਲਏ ਜਿੰਦੇ ਤਾਂ ਪਹਿਲਾਂ ਮੈਂ ਆ ਕੇ ਖੋਲ ਕੇ ਚੈੱਕ ਕਰ ਗਿਆ। ਦੂਜਾ ਬੱਚਿਆਂ ਵਾਲਾ ਵੀ ਖੋਲ ਲਿਆ, ਇੱਧਰ ਵੱਡਿਆਂ ਵਾਲਾ ਵੀ ਖੋਲ ਲਿਆ, ਸਾਰੇ ਓਕੇ ਦੀਆਂ ਰਿਪੋਰਟਾਂ ਬੈਠੇ ਆ ਕਬੂਤਰ। ਤੇ ਬਾਕੀ ਆ ਛਤਰੀ ਅੱਜ ਉੱਚੀ ਵੀ ਲਾਤੀ ਮੈਂ ਜਾਣ ਕੇ, ਕਿਉਂਕਿ ਦੋ ਕੁ ਨਵੇਂ ਬੱਚੇ ਕੱਢਣੇ ਆ ਤੇ ਉਹ ਵੀ ਆਪਾਂ ਕੱਢਾਂਗੇ। ਤੇ ਬਾਕੀ ਆਪਣਾ ਜਿਹੜਾ ਇੱਕ ਬੱਚਾ ਢਿੱਲਾ ਸੀ, ਉਹ ਵੀ ਚੈੱਕ ਕਰਦੇ ਆ ਵੀ ਸੈੱਟ ਆ ਕਿ ਕਿਵੇਂ ਕੁਛ ਹਾਲੇ ਵੀ ਕਿ ਸੈੱਟ ਨਹੀਂ ਹੋਇਆ। ਆ ਜਾਂਦਾ, ਬਾਕੀ ਹਾਲੇ ਸੈੱਟ ਆ ਕੁਛ ਹੱਦ ਤੱਕ ਤਾਂ। ਬਾਕੀ ਦੇਖਦੇ ਆ ਮਿੱਤਰੋ, ਕਰਾਂਗੇ ਇਹਨੂੰ ਵੀ ਸੈੱਟ ਬੈਟ, ਕੱਲ ਵੀ ਦਵਾਈ ਦੇਤੀ ਸੀ। ਤੇ ਦੂਜੇ ਆ ਬੈਠੇ, ਮਾਰ ਲਓ ਨਿਗਾਹ, ਆ ਬੈਠੇ, ਮਾਰ ਲਓ ਨਿਗਾਹ ਮਿੱਤਰੋ। ਦੂਜੀ ਕੁਛ ਆ ਬੈਠੇ, ਦੇਖ ਲਓ ਥੱਲੇ। ਤੇ ਬਾਕੀ ਛੱਡਦੇ ਆ, ਦੇਖਦੇ ਆ ਫਿਰ ਅੱਜ ਕੀ ਟਾਈਮ ਟੂਮ ਕਰਦੇ। ਮੇਰੇ ਹਿਸਾਬ ਨਾਲ ਅੱਜ ਵੀ ਗਰਮ ਹੋਣਗੇ। ਊਂ ਤਾਂ ਦਾਣੇ ਕੱਲ ਟਾਈਮ ਨਾਲ ਪਾਤੇ ਸੀ, ਗੱਲ ਕਰ ਮੈਂ ਵਗ ਗਿਆ, ਫਿਰ ਮੈਂ ਦਾਣੇ ਚੱਕੇ ਨਹੀਂ ਗਏ, ਤਾਂ ਚੱਕਰ ਹੋਊਗਾ ਥੋੜੇ ਘਣੇ ਕਬੂਤਰਾਂ ਨੇ ਖਾ ਲਏ ਹੋਣਗੇ। ਤੇ ਬਾਕੀ ਫਿਰ ਆਪਾਂ ਬਾਹਲਾ ਟਾਈਮ ਨਾ ਲਾਈਏ ਤੇ ਕਬੂਤਰ ਛੱਡ ਗਏ ਬਸ। ਬਾਕੀ ਤੁਹਾਨੂੰ ਦਿਖਾਉਂਦੇ ਆ ਕੇਰਾ ਇਹਦੇ ਚ ਕੱਲ ਨੂੰ ਕੋਈ ਡੋਲੀ ਜੀ ਪਾ ਲੈਂਦੇ ਆ ਤੇ ਫਿਰ ਖੁੱਲੇ ਮਾਰ ਦਿਆਂਗੇ, ਤੁਹਾਨੂੰ ਨਾਲ ਚੈੱਕ ਕਰਾ ਦਿਆਂਗੇ, ਦਿਖਾ ਦਿਆਂਗੇ। ਤੇ ਲਓ ਵੀ ਮਿੱਤਰੋ, ਇੱਕ ਤਾਂ ਆਹ ਛੱਡਤਾ ਨਵਾਂ ਬੱਚਾ ਤੇ ਇੱਕ ਆ ਮਗਰ ਗੁਲਾਬੀ ਡੰਡੇ ਵਾਲਾ ਜਾਂਦਾ ਆਪਣਾ, ਜਿਹੜਾ ਸਾਰਿਆਂ ਨੂੰ ਐਂਡ ਤੇ ਬਹਿੰਦਾ ਹੁੰਦਾ। ਤੇ ਬਾਕੀ ਇਹ ਤਾਂ ਬਸ ਕਬੂਤਰ ਬਹਿ ਜਾਊਗਾ, ਉਹ ਤਾਂ ਕੱਲਾ ਜਿਹੜਾ ਨਵਾਂ ਬੱਚਾ ਹੈਗਾ ਇੱਥੇ ਉਹਦੇ ਨਾਲ ਹੀ ਫਿਰਦਾ ਤੇ ਉਹ ਤਾਂ ਛਤਰੀ ਤੇ ਬਹਿ ਜਾਊਗਾ ਤੇ ਆ ਜਾਂਦਾ ਕੱਲੇ ਗੁਲਾਬੀ ਡੰਡੇ ਵਾਲਾ ਮਿੱਤਰੋ। ਹਾਂਜੀ, ਤੇ ਲਓ ਵੀ ਮਿੱਤਰੋ, ਕਰਤੀਆਂ ਡਾਰਾਂ ਹੀ ਤਾਹਾਂ ਫਿਰਦੀਆਂ। ਇੱਕ ਆਹ ਡਾਰ ਜਾਂਦੀ ਆ, ਇੱਕ ਉਹ ਡਾਰ ਜਾਂਦੀ ਆ। ਤੇ ਬਾਕੀ ਤੁਹਾਨੂੰ ਇੱਧਰ ਨੂੰ ਜਦੋਂ ਇੱਧਰੋਂ ਮੁੜੀ ਉਦੋਂ ਦਿਖਾਉਂਦੇ ਆ ਤੁਹਾਨੂੰ। ਤੇ ਆਹ ਫਿਰਦੀ ਇੱਕ ਡਾਰ ਤਾਂ ਆਪਣੀ ਜਿਹੜੇ ਛੋਟੇ ਬੱਚਿਆਂ ਵਾਲੀ ਆ, ਠੀਕ ਆ। ਤੇ ਅੱਜ ਸਾਰੀ ਕੱਢਤੇ A to Z ਕਬੂਤਰ, ਕੋਈ ਕੱਢਤੇ 16 17 ਕਬੂਤਰ ਘੱਟੋ ਘੱਟ। ਤੇ ਇੱਕ ਡਾਰ ਆ ਜਾਂਦੀ ਆ, ਮਾਰ ਲਓ ਨਿਗਾਹ, ਇੱਕ ਆ ਜਾਂਦੀ ਆ, ਇੱਕ ਆ ਜਾਂਦੀ ਆ। ਉਲਝ ਜੇ ਗਏ ਹੁਣ ਉਹ ਤਾਂ ਵਾਲੇ ਇਕੱਲੇ ਸੈੱਟ ਹੋ ਕੇ ਚੜਨ ਲੱਗ ਗਏ ਉਹ। ਦੇਖੋ, ਮਾਰੋ ਨਿਗਾਹ, ਕਰਤੇ ਕਬੂਤਰ ਹੀ ਕਬੂਤਰ ਅੱਜ 15 16 ਕਬੂਤਰ ਡਾਤੇ ਘੱਟੋ ਘੱਟ ਮਿੱਤਰੋ। ਬਸ ਆਹੀ ਰਹਿ ਗਏ ਕਬੂਤਰ ਤੇ ਖੁੱਡੇ 'ਚ ਕਬੂਤਰ। ਦੇਖੋ, ਆਹੀ ਕਬੂਤਰ ਰਹਿ ਗਏ ਬਸ। ਦੇਖੋ ਵੀ ਮਿੱਤਰੋ, ਕਰਤੇ ਕਬੂਤਰ ਹੀ ਕਬੂਤਰ ਅੱਜ ਤਾਂ, ਅੱਗ ਕੱਢਤੀ। ਡਾਰਾਂ ਹੀ ਫਿਰਦੀ ਅੱਜ ਤਾਂ ਡਾਰ ਹੀ ਮਿੱਤਰੋ। ਇਹ ਉਹ ਜਾਂਦੀ ਆ, ਆਹ ਦੇਖ ਲਓ, ਆਹ ਆਉਂਦੀ ਆ, ਮਾਰ ਲਓ ਨਿਗਾਹ, ਇਹ ਆਹ ਆਉਂਦੀ ਆ, ਦੇਖੋ। ਸਾਰੇ ਹੀ ਕੱਢਤੇ ਜਿੰਨੇ ਸੀਗੇ ਅੱਜ ਸਾਰੇ A to Z।
ਮਾਰੋ ਨਿਗਾਹ। ਤੇ ਬਾਕੀ ਦੇਖਦੇ ਆ ਕੀ ਟਾਈਮ ਟੂਮ ਕਰਦੇ ਆ। ਕਿਰਾਂ ਸਾਰੇ ਹੀ ਕੱਢਤੇ ਜਿੰਨੇ ਸੀਗੇ, ਕੁਛ ਅੰਦਰ ਦਾਣੇ ਦੀ ਰਿਹਾਇਸ਼ ਸੀਗੀ, ਕੁਛ ਅੰਦਰ ਨਹੀਂ ਸੀਗੀ, ਸਾਰੇ ਹੀ ਕੱਢਤੇ। ਮੈਂ ਸਾਰੇ ਹੀ ਜਾਣ ਦਿਓ, ਵਿਹਲੇ ਹੀ ਆ, ਘਰੇ ਹੀ ਆ, ਕੋਈ ਚੱਕਰ ਨਹੀਂ। ਜਦੋਂ ਬੈਠੀ ਜਾਣਗੇ ਅੰਦਰ ਲਾ ਲਾ ਅੰਦਰ ਕਰੀ ਚੱਲਾਂਗੇ। ਸਾਰੇ A to Z ਕਬੂਤਰ ਕੱਢਤੇ। ਤੇ ਬਾਕੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਜਲਦੀ ਜਲਦੀ ਨੂੰ ਕਰ ਦਿਓ ਲਾਈਕ। ਤੇ ਬਾਕੀ ਦੇਖਦੇ ਆ ਕੀ ਬਣਦਾ ਕਰਦਾ। ਹੱਥ ਉੱਥੇ ਲਿਬੜ ਗਏ, ਉਹ ਬੱਚੇ ਦੇ ਰੰਗ ਲਾਇਆ ਸੀ ਦੋ ਦੇ, ਤੇ ਇੱਕ ਤਾਂ ਉਹ ਡੱਬੇ ਜਿਹੇ ਦੇ ਲਾਇਆ ਸੀ, ਉਹਦਾ ਗੁਲਾਬੀ ਕਾਂਤ ਜੀ ਕਰਤੀ ਸੀ। ਇੱਕ ਉਹ ਪਾਸੇ ਬਹਿ ਗਿਆ, ਉਹ ਬੈਠਾ, ਇੱਕ ਮਿੰਟ, ਇੱਕ ਉਹ ਪਾਸੇ ਬਹਿ ਗਿਆ, ਉਹਦਾ ਕੀਤਾ ਸੀ ਗੁਲਾਬੀ ਘੰਡ, ਗੁਲਾਬੀ ਟੌਰੀ। ਤੇ ਬਾਕੀ ਉਹ ਵੀ ਜਦੋਂ ਸੈੱਟ ਬੈਠ ਹੋ ਗਿਆ ਆਪੇ ਉੱਡ ਜਾਊਗਾ। ਕੇਰਾਂ ਤਾਂ ਉਹ ਉੱਡ ਗਿਆ ਸੀ ਦੁਬਾਰੇ ਜਾ ਕੇ ਉੱਥੇ, ਕੇਰਾਂ ਤਾਂ ਦੋ ਚਾਰ ਗੇੜੇ ਪਾ ਕੇ ਉੱਥੇ ਜਾ ਕੇ ਬਹਿ ਗਿਆ, ਕੋਈ ਚੱਕਰ ਨਹੀਂ, ਆ ਜਾਊਗਾ ਉਹ ਵੀ ਘਰੇ। ਤੇ ਬਾਕੀ ਆ ਜਾਂਦੀ ਆਪਣੀ ਡਾਰ, ਮਾਰ ਲਓ ਨਿਗਾਹ। ਉਹ ਵੀ ਮਿੱਤਰੋ ਬੱਚੇ ਵੀ ਕੱਢਤੇ ਛਤਰੀ ਤੇ ਜਿਹੜੇ ਕੱਢਣ ਵਾਲੇ ਸੀ, ਤੇ ਜਿਹੜੇ ਕੁਛ ਕੁ ਜਾਲ ਚ ਪਾਉਣ ਵਾਲੇ ਜਾਲ ਲਿਆਉਂਦੇ ਅੰਦਰੋਂ ਚੱਕ ਕੇ, ਤੇ ਜਾਲ ਵੀ ਇੱਥੇ ਲਾਉਣੇ ਆ। ਤੇ ਦੇਖੋ ਛਤਰੀਆਂ ਛਤਰੀਆਂ ਲਾ ਤੀਆਂ ਫਿੱਟ ਕਰਕੇ, ਇੱਕ, ਦੋ, ਤਿੰਨ, ਤੇ ਚੌਥਾ ਇੱਥੇ ਜਾਲ ਲੱਗ ਜੂਗਾ। ਤੇ ਬਾਕੀ ਬਸ ਜਿਹੜੇ ਜਾਲ ਚ ਪਾਉਣ ਪੂਣ ਵਾਲੇ ਧੁੱਪ ਧੁੱਪ ਜਾਂ ਧੁੱਪ ਲਵਾਉਣੀ ਆ, ਦੋ ਚਾਰ ਬੱਚੇ ਊਂ ਜਾਲ ਚ ਪਾਉਣ ਵਾਲੇ ਆ, ਉਹ ਜਾਲ ਚ ਪਾਉਣੇ ਆ। ਜਿਹੜੇ ਛਤਰੀਆਂ ਤੇ ਪਾਉਣ ਵਾਲੇ ਸੀ ਉਹ ਛਤਰੀਆਂ ਦੇ ਦਿੱਤੇ ਬਾ। ਤੇ ਬਾਕੀ ਦੇਖਦੇ ਆ ਤੇ ਡਾਰ ਆਪਣੀ ਦਿਖਾ ਦਿੰਦੇ ਆ ਤੁਹਾਨੂੰ ਕਿੱਥੇ ਕੁ ਫਿਰਦੀ ਆ। ਇਹ ਡਾਰ, ਡਾਰ, ਡਾਰ ਆਪਣੀ ਆ ਆਉਂਦੀ ਆ, ਦੋ ਚਾਰ ਤਾਂ ਆਹ ਆਉਂਦੇ ਆ। ਦੂਜੀ ਤੁਹਾਨੂੰ ਦਿਖਾਉਂਦੇ ਆ ਮਿੱਤਰੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਦੂਜੀ ਵੀ ਡਾਰ ਦਿਖਾਉਂਦੇ ਆ ਤੁਹਾਨੂੰ। ਇਹ ਆ ਜਾਂਦੀ ਆ, ਉਹ ਆਉਂਦੀ ਆ, ਦੇਖ ਲਓ। ਖਿੱਲਰ ਗਏ ਕਬੂਤਰ ਹੁਣ ਤਾਂ, ਕਹੋ ਨਾ ਬਾਹਲੇ ਖਿੱਲਰ ਗਏ ਕਬੂਤਰ ਆਪਣੇ ਪਿੰਡ 'ਚ ਹੀ ਜਾ ਕੇ ਉੱਡਣ ਲੱਗ ਗਏ। ਬਹੁਤ ਵਧੀਆ ਗੱਲ ਆ। ਕੁਛ ਆ ਫਿਰਦੇ ਆ, ਕੁਛ ਕਬੂਤਰ ਉਹ ਉਧਰ ਜਾ ਕੇ ਖਿੱਲਰ ਗਏ, ਕੁਛ ਆ ਜਾਂਦੇ ਆ। ਆਹ ਦੇਖ ਲਓ, ਮਾਰ ਲਓ ਨਿਗਾਹ। ਕੋਈ ਜਾਂਦੇ ਹੀ ਹੋਣਗੇ ਇਹ 'ਚ 10-12 ਡਾਰ 'ਚ ਹੋਣਗੇ ਪੱਕਾ ਹੀ। ਤੇ ਬਾਕੀ ਕੁਛ ਉਹ ਪਿੰਡ 'ਚ ਨੂੰ ਫਿਰਦੇ ਆ, ਉਹ ਫਿਰਦੇ ਆ ਵਾਹਵਾ ਦੂਰ ਗਏ ਬਾਗੇ। ਤੇ ਖੜ ਜਾਓ ਇੱਕ ਮਿੰਟ, ਮੈਂ 3x ਕਰਕੇ ਤੁਹਾਨੂੰ ਦਿਖਾਉਂ। ਤੇ ਬਾਕੀ ਉਹ ਫਿਰਦੇ ਆ, ਦੇਖ ਲਓ ਜੇ ਦੀਂਹਦੇ ਆ ਤਾਂ, ਉਹ ਪਰਾਂ ਫਿਰਦੇ ਆ, ਉਹ ਫਿਰਦੇ ਆ। ਤੇ ਬਾਕੀ ਕੁਛ ਆਹ ਡਾਰ ਤਾਂ ਫਿਰਦੀ ਹੋਈ ਆਪਣੇ ਸਿਰ ਤੇ, ਮਾਰ ਲਓ ਨਿਗਾਹ ਲਓ। ਮਿੱਤਰੋ ਜਾਲ ਚ ਪਾਉਣ ਵਾਲੇ ਕਬੂਤਰ ਜਾਲ ਚ ਪਾਤੇ ਤੇ ਛਤਰੀਆਂ ਵਾਲੇ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਸੀ, ਛਤਰੀਆਂ ਦੇ ਬਾਤੇ ਸੀ। ਤੇ 8 ਦਾ ਹੋ ਗਿਆ ਟਾਈਮ, 7 ਵਜੇ ਛੱਡੇ ਸੀ। ਤੇ ਇਹਨਾਂ ਨੂੰ ਆ ਜੋੜਿਆਂ ਨੂੰ ਦਾਣੇ ਪਾਤੇ ਸਾਰਿਆਂ ਨੂੰ, ਵੱਡਿਆਂ ਨੂੰ। ਤੇ ਜਿਹੜੇ ਇੱਧਰ ਰਹਿ ਗਏ ਸੀ ਕਬੂਤਰ ਉਹ ਜਾਲ ਜੂਲ ਚ ਪਾਤੇ, ਖੁੱਡਾ ਕਰਤਾ ਜਮਾ ਵਿਹਲਾ ਤੇ ਨਾਲ ਲੱਗ ਜੂ ਖੁੱਡੇ ਨੂੰ ਧੁੱਪ। ਤੇ ਕਬੂਤਰ ਸਾਰੇ ਦਿੱਤੇ ਉਡਾ। ਆ ਆਉਂਦਾ, ਮਾਰ ਲਓ ਨਿਗਾਹ। ਕੁਛ ਆ ਖਿੱਲਰੇ ਖੁੱਲਰੇ ਜੇ ਆਉਂਦੇ ਆ ਅੱਡੋ ਅੱਡ ਜੇ, ਕੁਛ ਆ ਡਾਰ ਤਾਂ ਅੱਡੀ ਜਾਂਦੀ ਆ, ਦੇਖ ਲਓ, ਮਾਰ ਲਓ ਨਿਗਾਹ ਮਿੱਤਰੋ। ਤੇ ਬਾਕੀ ਦੇਖਦੇ ਆ ਕੀ ਟਾਈਮ ਟੂਮ ਕਰਦੇ ਆ, ਕੀ ਟਾਈਮ ਟੂਮ ਨੂੰ ਬਹਿੰਦੇ ਆ। ਤੇ ਉਹ ਬੱਚਾ ਹਲੇ ਆਪਣਾ ਉੱਡਿਆ ਨਹੀਂ, ਉੱਥੇ ਹੀ ਬੈਠਾ ਹੈਗਾ। ਤੇ ਬਾਕੀ ਦੇਖਦੇ ਆ ਬਸ ਕੀ ਕਰਦੇ ਕੁਰਦੇ ਆ, ਕਬੂਤਰ ਫਿਰਦੇ ਆ, ਓਕੇ ਆ ਜਮਾ, ਓਕੇ ਦੀਆਂ ਰਿਪੋਰਟਾਂ। ਤੇ ਬਾਕੀ ਬਣੇ ਰਹੋ ਵੀਡੀਓ। ਤੇ ਲਓ ਮਿੱਤਰੋ, ਬੈਠੀ ਬੁੱਠੀ ਜਾਂਦੇ ਆ ਕਬੂਤਰ ਤੇ ਕੁਛ ਤਿੰਨ, ਦੋ ਤਿੰਨ ਥੱਲੇ ਫਿਰਦੇ ਆ। ਤੇ ਬਾਕੀ ਮਾਰ ਲਓ ਨਿਗਾਹ ਲਓ।
ਛਤਰੀਆਂ ਕਰਤੀਆਂ ਦੋਵੇਂ ਵਿਹਲੀਆਂ ਤੇ ਆ ਜਾਲ ਵਾਲੇ ਬੈਠੇ ਰਹਿੰਦੇ ਨੇ, ਉਹ ਵੀ ਛਤਰੀ ਲਾਤੀ। ਤੇ ਬਾਕੀ ਕਬੂਤਰ ਆਪਣੇ ਫਿਰਦੇ ਆ, ਆ ਜਾਂਦੇ ਆ, ਆ ਜਾਂਦੇ ਆ, ਦੇਖ ਲਓ। ਕੋਈ ਫਿਰਦੇ ਆ 12-13 ਕਬੂਤਰ ਤੇ ਕੁਛ ਤਾਂ ਬਹਿ ਗਏ। ਇੱਕ ਆ ਜਾਂਦਾ ਕਬੂਤਰ ਆਪਣਾ ਹਰਾ ਢਿੱਡ, ਹਰੀ ਕਾਂਤ ਤੇ ਗੁਲਾਬੀ ਬਿੱਠ ਵਾਲਾ, ਤੇ ਦੂਜੇ ਕਬੂਤਰ ਅੰਦਰ ਤਾੜ ਤੇ ਹੁਣੀ ਹੁਣੀ ਛਤਰੀਆਂ ਤੋਂ ਲਾਇਆ, ਛਤਰੀਆਂ ਕਰਤੀਆਂ ਦੋਵੇਂ ਵਿਹਲੀਆਂ। ਤੇ ਆ ਬੈਠਾ ਕਬੂਤਰ, ਇਹ ਸਾਰੇ ਉੱਡ ਕੇ ਆਏ, A to Z ਉੱਡ ਕੇ ਆਏ। ਇੱਕ ਤਾਂ ਉਹ ਬੱਚਾ ਨਹੀਂ ਉੱਡ ਕੇ ਆਇਆ, ਉਹ ਬੈਠਾ ਜਿਹੜਾ ਕੰਨੀ ਤੇ, ਤੇ ਇੱਕ ਆਹ ਨਹੀਂ ਉੱਡ ਕੇ ਆਇਆ, ਇੱਕ ਆਹ ਨਹੀਂ ਉੱਡ ਕੇ ਆਇਆ। 2, 3 ਤੇ 4 ਤੇ 1 5 ਤੇ 1 6, ਇਹ ਕਬੂਤਰ ਉੱਡ ਕੇ ਆਇਆ ਮਿੱਤਰੋ। 6 ਕਬੂਤਰ ਆ ਗਏ। ਤੇ ਕੋਈ ਉਡਾਏ ਸੀ ਆਪਾਂ ਅੱਜ 20 ਕਬੂਤਰ ਯਾਰ ਘੱਟੋ ਘੱਟ, ਕੋਈ ਫਿਰਦੇ ਆ 14, 13-14 ਕਬੂਤਰ ਫਿਰਦੇ ਆ ਹਲੇ। ਤੇ ਬਾਕੀ ਥੋੜੀ ਦੁਬਾਰੇ ਵੀ ਨਿਗਾਹ ਮਰਾ ਦਿੰਦੇ ਆ, ਉਹ ਹੋ ਜਾਂਦੀ ਆ ਡਾਰ ਜਾਂ ਗਿਣ ਲਓ, ਬਾਕੀ ਫਿਰਦੇ ਆ 13-14। ਤੇ ਬਾਕੀ ਮਿਲਦੇ ਆ, ਬਸ ਬਣੇ ਰਹੋ ਵੀਡੀਓ ਨਾਲ, ਦੇਖਦੇ ਆ ਕੀ ਟਾਈਮ ਟੂਮ ਕਰਦੇ ਆ। ਇਹ ਬਹਿ ਗਏ ਤਕਰੀਬਨ 10:30 ਵਾਂਗੂ ਬਹਿ ਗਏ, 10 ਕੁ ਵਜੇ, 10 ਕੁ ਵੱਜ ਗਏ ਇੱਕ ਮਿੰਟ ਤੁਹਾਨੂੰ ਬਾਕੀ ਮੈਂ ਕੀ ਮਤਲਬ 10 ਕੁ ਵਜੇ ਬਹਿ ਗਏ, ਸਹੀ 10 ਵੱਜ ਗਏ, 10 ਕੁ ਵਜੇ ਬਹਿ ਗਏ। ਬਸ ਹੁਣੀ ਬੈਠੇ ਜੋ ਦੀ ਮੈਂ ਆ ਕੇ ਲਾਤੇ, ਗਰਾਊਂਡ 'ਚ ਖੇਡੀ ਜਾਂਦਾ ਸੀ ਮੈਂ। ਤੇ ਬਾਕੀ ਬਸ ਆ ਫਿਰਦੇ ਆ, ਉਹ ਤੁਹਾਨੂੰ ਡਾਰ ਦੁਬਾਰੇ ਦਿਖਾ ਦਿੰਦੇ ਆ, ਫਿਰਦੇ ਆ ਕਬੂਤਰ। ਤੇ ਬਾਕੀ ਇਹ ਦੇਖਦੇ ਆ ਕਦੋਂ ਬਹਿੰਦੇ ਕਰਦੇ, ਹਾਲੇ ਤਾਂ ਵਧੀਆ ਸੈੱਟ ਫਿਰਦੇ ਆ। ਤੇ ਬਾਕੀ ਆ ਪਿੰਡ ਪਿੰਡ 'ਚ ਫਿਰਦੇ ਆ ਕਿਸੇ ਦੇ, ਤੇ ਆਪਣੀ ਆਹ ਡਾਰ ਫਿਰਦੀ ਆ ਅੱਜ, ਤੇ ਬਾਕੀ ਦੇਖਦੇ ਆ। ਤੇ ਬਾਕੀ ਮਿੱਤਰੋ ਕਬੂਤਰ ਕਾਤਰ ਸਾਰੇ ਤਾੜ ਆਂਦੇ ਸੀ ਮੈਂ, ਤੇ ਅੱਜ ਮੈਂ ਗਿਆ ਹੋਇਆ ਸੀ ਸਕੀਰੀ 'ਚ। ਤੇ ਬਾਕੀ ਬਸ ਮਿਲਦੇ ਕਿਸੇ ਨਵੀਂ ਵੀਡੀਓ ਦੇ ਨਾਲ। ਦਾਣਾ ਪਾਣੀ ਓਕੇ ਕਰਿਆ ਸੀ ਸਾਰੇ ਕਬੂਤਰਾਂ ਦੇ, ਤਿੰਨ ਕੁ ਫਿਰਦੇ ਸੀ, 12 ਕੁ ਵਜੇ ਆ ਗਿਆ ਸੀ ਮੈਂ, ਤੇ ਤਿੰਨ ਕਬੂਤਰ ਫਿਰਦੇ ਸੀ ਤੇ ਦਾਣਾ ਪਾਣੀ ਓਕੇ ਕਰਿਆ ਸੀ ਸਾਰਿਆਂ ਦਾ। ਤੇ ਬਸ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ।